ਤੁਸੀਂ ਦੇਖ ਰਹੇ ਹੋ INDIA PUNJAB NEWS TV. A D C Bedi ਦੀ ਹਾਜ਼ਰੀ ਵਿੱਚ ਆਰ ਟੀ ਏ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰਵਾਰ ਗਲਤ ਢੰਗ ਨਾਲ ਖੜੇ ਵਾਹਨਾਂ ਦੇ ਚਲਾਨ ਕੱਟੇ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਵੱਖ-ਵੱਖ ਦਫ਼ਤਰਾਂ ਵਿੱਚ ਕੰਮ ਕਰਵਾਉਣ ਆਏ ਲੋਕਾਂ ਵੱਲੋਂ ਆਪਣੇ ਵਾਹਨ ਜ਼ਿਲ੍ਹਾ ਕੰਪਲੈਕਸ ਏਰੀਏ ਵਿੱਚ ਗਲਤ ਢੰਗ ਨਾਲ ਖੜੇ ਕੀਤੇ ਗਏ ਸਨ, ਜਿਨ੍ਹਾਂ ਦੇ ਆਰਟੀਏ ਵੱਲੋਂ ਪੰਦਰਾਂ ਚਲਾਨ ਕੱਟੇ। ਜਦੋਂ ਇਸ ਸਬੰਧੀ ਏਡੀਸੀ ਡਾਕਟਰ ਬੇਦੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜੋ ਵੀ ਆਦਮੀ ਜ਼ਿਲ੍ਹਾ ਕੰਪਲੈਕਸ ਦੇ ਬਾਹਰ-ਬਾਹਰ ਆਪਣਾ ਵਾਹਨ ਗਲਤ ਤਰੀਕੇ ਨਾਲ ਖੜਾ ਕਰੇਗਾ ਤਾਂ ਉਸ ਦਾ ਚਲਾਨ ਜ਼ਰੂਰ ਕੱਟਿਆ ਜਾਵੇਗਾ। ਉਹਨਾਂ ਲੋਕਾਂ ਨੂੰ ਅਗਾਹ ਕੀਤਾ ਕਿ ਆਪਣੇ ਵਾਹਨ ਕੰਪਲੈਕਸ ਵਾਲੀ ਪਾਰਕਿੰਗ ਵਿੱਚ ਖੜੇ ਕਰਨ ਅਤੇ ਵਾਹਨ ਚੋਰੀ ਹੋਣ ਤੋਂ ਬਚ ਸਕਣ। ਇਸ ਤੋਂ ਬਾਅਦ ਵਿੱਚ ਏਡੀਸੀ ਡਾਕਟਰ ਹਰਜਿੰਦਰ ਸਿੰਘ ਬੇਦੀ ਨੇ ਪੱਤਰਕਾਰਾਂ ਦੇ ਰੂਬਰੂ ਹੋ ਕੇ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ ਕਿ
ਇਹ ਚਲਾਨ ਕੀਤੇ ਜਾ ਰਹੇ ਆ, ਕੁਛ ਇਹਨਾਂ ਬਾਰੇ ਜੀ।
ਦੇਖੋ ਜੀ, ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਮੈਨੂੰ ਸੜਕ ਤੇ ਉਤਰਨਾ ਪਿਆ ਕਿ ਇਹ ਚੀਜ਼ ਦੀ ਲੋੜ ਆ ਤੇ ਤਾਂ ਉਤਰਨਾ ਪਿਆ। ਹੁਣ ਦਫ਼ਤਰ ਕਈ ਆਪਣੇ ਬੈਨੀਫੀਸ਼ੀਅਰੀ ਨੇ ਜਿਨ੍ਹਾਂ ਨੂੰ ਸੌ ਕੰਮ ਹੈ। ਹੁਣ ਕਿ ਜਿੱਦਾਂ ਦੇਖਿਆ ਕਿ ਇਹ ਮੇਨ ਆਪਣੀ ਲਾਈਨ ਹੈ, ਇਹ ਸਾਹਮਣੇ ਡੀਸੀ ਦਫ਼ਤਰ ਹੈ, ਅਸੀਂ ਸਪੈਸ਼ਲੀ ਪਾਰਕਿੰਗ ਵੀ ਦਿੱਤੀ ਹੋਈ ਹੈ ਕਿ ਮਿਨੀਮਮ ਜੀ ਫੀਸ ਹੈ, ਤੁਸੀਂ ਪਾਰ ਕਰਕੇ ਜਾਓ ਤਾਂ ਤੁਹਾਡੀ ਚੋਰੀ ਵੀ ਨਾ ਹੋਏ। ਲੋਕੀ ਫਿਰ ਵੀ ਆਪਣੇ ਵੀਹ ਤੀਹ ਰੁਪਏ ਬਚਾਉਣ ਲਈ ਆਪਣੀ ਜਿਹੜੀਆਂ ਗੱਡੀਆਂ ਰੋਡ ਦੇ ਵਿੱਚ ਲਾ ਦਿੰਦੇ ਆ। ਆਉਣ ਜਾਂਦੇ ਲੋਕਾਂ ਦੇ ਇੰਨੇ ਕੁ ਤੰਗ ਆ, ਸਾਨੂੰ ਕਹਿੰਦੇ ਕਿ ਜਾਮ ਲੱਗਿਆ ਰਹਿੰਦਾ, ਅਸੀਂ ਕੋਈ ਮੀਟਿੰਗ ਕਰਨੀ, ਅਸੀਂ ਨਹੀਂ ਲੰਘ ਸਕਦੇ, ਕਿਸੇ ਨੂੰ ਕੀ ਕਹਿਣਾ। ਅੱਜ ਇਹੀ ਮੈਂ, ਆਰਟੀਓ ਸਾਹਿਬ, ਸਾਰੀ ਟੀਮ ਇੱਥੇ ਤਾਂ ਹੀ ਹੈ ਤਾਂ ਕਿ ਅਸੀਂ ਲੋਕਾਂ ਨੂੰ ਇਹੀ ਸਮਝਾਉਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੀ ਪੇਡ ਪਾਰਕਿੰਗ ਹੈ ਉਹਦੇ ਚਲਾਓ, ਡੀਸੀ ਦਫ਼ਤਰ ਦੀ ਪਾਰਕਿੰਗ ਉਹ ਚਲਾਓ ਤਾਂ ਕਿ ਤੁਹਾਡੀ ਬੱਚੀ ਗੱਡੀ ਵੀ ਚੋਰੀ ਨਾ ਹੋਏ। ਹੁਣ ਅਸੀਂ ਇਹ ਚਲਾਨ ਕੱਟੇ ਆ, ਉਹ ਇਹੀ ਇੱਕ ਮੈਸੇਜ ਹੈ ਕਿ ਅੱਗੇ ਤੋਂ ਅੱਗੇ ਕਿਸੇ ਨੇ ਵੀ ਇੱਥੇ ਗੱਡੀ ਲਾਈ ਮਤਲਬ ਕਿ ਇਲੀਗਲ ਜਾਂ ਸਾਈਡ ਤੇ ਜਾਂ ਵਿੱਚ ਸੜਕ ਦੇ ਵਿੱਚ, ਉਹਨਾਂ ਦੇ ਚਲਾਨ ਸਾਰਿਆਂ ਦੇ ਕੱਟੇ ਜਾਣ।